ਜਦੋਂ ਮਨੁੱਖ ਗੁਰੂ ਦੇ ਕੋਲ, ਆਪਾਂ ਅਰਦਾਸ ਦੇ ਅੰਦਰ ਪੜ੍ਹਦੇ ਹਾਂ, ਸਿੱਖਾਂ ਦਾ ਮਨ ਨੀਵਾਂ ਮਤ ਉੱਚੀ। ਜੇਕਰ ਅਸੀਂ ਆਪਣਾ ਮਨ ਨੀਵਾਂ ਤੇ ਮਤ ਉੱਚੀ ਕਰਕੇ ਆਵਾਂਗੇ ਤਾਂ ਹੀ ਸਾਡਾ ਜੀਵਨ ਸਫਲਾ ਹੋਵੇਗਾ, ਕਿਉਂਕਿ ਮਹਾਰਾਜ ਕਿਰਪਾ ਕਰਦੇ ਨੇ, ਇੱਜ਼ਤ ਕਰਾਣੀ ਮਨੁੱਖ ਦੇ ਆਪਣੇ ਹੱਥ ਹੈ। ਸੋ ਜਦੋਂ ਅਸੀਂ ਇਤਿਹਾਸ ਦੇ ਅੰਦਰ ਵੀ ਪੜ੍ਹਦੇ ਹਾਂ ਤੇ ਗੁਰੂ ਸਾਹਿਬ ਨੇ ਇਹੋ ਕਿਹਾ, ਭਾਈ ਤੂੰ ਆਪਣਾ ਮਨ ਗੁਰੂ ਨੂੰ ਸਮਰਪਿਤ ਕਰ। ਤੇ ਜਿੱਦੇ ਮਨੁੱਖ ਨੇ ਆਪਣਾ ਮਨ ਗੁਰੂ ਨੂੰ ਸਮਰਪਿਤ ਕਰ ਲਿਆ ਤੇ ਸਾਰੀਆਂ ਹੀ ਚੀਜ਼ਾਂ ਤੋਂ ਉਹ ਮੁਕਤ ਹੋ ਜਾਵੇਗਾ। ਤੇ ਤੀਜੇ ਪਾਤਸ਼ਾਹ ਵੀ ਬਾਣੀ ਦੇ ਅੰਦਰ ਆਖਦੇ ਨੇ, ਮਨ ਸ਼ਾਂਤ ਆਈ ਵਜੀ ਵਧਾਈ ਤਾ ਹੋਵਾ ਪ੍ਰਵਾਨ। ਕਹਿੰਦੇ ਨੇ ਜਦੋਂ ਅਸੀਂ ਗੁਰੂ ਕੋਲ ਆਵਾਂਗੇ, ਮਨ ਦੇ ਅੰਦਰ ਸ਼ਾਂਤੀ ਆਵੇਗੀ, ਤਾਂ ਹੀ ਅਸੀਂ ਗੁਰੂ ਦੀ ਬਾਣੀ ਨੂੰ ਪੜ੍ਹ ਸਕਦੇ ਹਾਂ। ਤੇ ਜਦੋਂ ਮਨੁੱਖ ਗੁਰੂ ਦੇ ਕੋਲ ਆਵੇਗਾ, ਗੁਰੂ ਸਾਹਿਬ ਨੇ ਇਹ ਅਮਰਦਾਸ ਪਾਤਸ਼ਾਹ ਦੇ ਸ਼ਬਦ ਨੇ ਵੀ ਸ਼ਾਂਤੀ ਮਨ ਦੇ ਅੰਦਰ ਆਵੇਗੀ। ਤੇ ਜਦੋਂ ਪ੍ਰੇਮਾ ਜੀ ਗੁਰੂ ਪਾਤਸ਼ਾਹ ਦੇ ਕੋਲ ਆਏ ਨੇ, ਉਹਨਾਂ ਦਾ ਜੀਵਨ ਅਨੇਕਾਂ ਹੀ ਕਠਿਨਾਈਆਂ ਦੇ ਨਾਲ ਭਰਿਆ ਹੋਇਆ, ਵਿਸ਼ੇ ਵਿਕਾਰਾਂ ਦੇ ਅੰਦਰ। ਪਰ ਜਦੋਂ ਮਨ ਕਰਕੇ ਗੁਰੂ ਦੇ ਕੋਲ ਆਏ ਨੇ, ਗੁਰੂ ਨੇ ਐਸੀ ਕਿਰਪਾ ਕੀਤੀ ਤੇ ਮਹਾਰਾਜ ਨੇ ਭਾਈ ਪ੍ਰੇਮਾ ਜੀ ਦਾ ਆਨੰਦ ਕਾਰਜ ਵੀ ਕਰਾਇਆ ਅਤੇ ਇਸ ਇਤਿਹਾਸ ਦੇ ਅੰਦਰ ਮੱਥੋ ਮੁਰਾਰੀ ਦੇ ਨਾਮ ਦੇ ਨਾਲ ਉਹ ਪ੍ਰਸਿੱਧ ਵੀ ਹੋਏ ਨੇ। ਸੋ ਮਹਾਰਾਜ ਕਿਰਪਾ ਕਰਨ, ਅਸੀਂ ਗੁਰੂ ਅੱਗੇ ਇੱਕੋ ਅਰਦਾਸ ਕਰੀਏ, ਮਹਾਰਾਜ ਤੇਰੇ ਦਰ ਦੇ ਉੱਤੇ ਆਏ ਹਾਂ, ਆਪ ਗੁਣਾਂ ਦੇ ਨਾਲ ਭਰੇ ਹੋਏ ਹਾਂ, ਕਿਰਪਾ ਕਰੋ, ਗੁਣਾਂ ਦੀ ਦਾਤ ਬਖਸ਼ਿਸ਼ ਕਰੋ। ਜਿੱਦੇ ਮਨੁੱਖ ਦੇ ਕੋਲ ਗੁਣ ਆ ਗਏ ਨੇ, ਫਿਰ ਉਹ ਆਪਣੇ ਆਪ ਹੀ ਪ੍ਰਵਾਨ ਹੋ ਜਾਵੇਗਾ। ਤੇ ਗੁਰੂ ਸਾਹਿਬ ਨੇ ਇਹੋ ਸਾਨੂੰ ਸਮਝਾਣਾ ਕੀਤਾ ਹੈ, ਜੀਵਨ ਦੇ ਅੰਦਰ ਗੁਰਬਾਣੀ ਨੂੰ ਪੜ੍ਹੋ, ਸੁਣੋ, ਉਸ ਦੇ ਅਨੁਸਾਰ ਆਪਣਾ ਜੀਵਨ ਬਤੀਤ ਕਰੋ। ਮਹਾਰਾਜ ਕਿਰਪਾ ਕਰਨ, ਸਮੂਹ ਸਾਧ ਸੰਗਤ ਸਿੱਖ ਪਰਿਵਾਰ ਨੂੰ ਚੜ੍ਹਦੀ ਕਲਾ, ਨਾਮ ਬਾਣੀ ਦੀ ਦਾਤ, ਕਾਰੋਬਾਰਾਂ ਵਿਖੇ ਤਰੱਕੀਆਂ ਅਤੇ ਬੱਚਿਆਂ ਨੂੰ ਨਾਮ ਬਾਣੀ ਦੇ ਨਾਲ ਜੋੜ ਕੇ ਰੱਖਣ। ਸੋ ਇਸੇ ਤਰ੍ਹਾਂ।